ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਅਤੇ ਖੇਡਾਂ ਵੱਲ ਰੁਚੀ ਵਧਾਉਣ ਦੇ ਮਕਸਦ ਦੇ ਨਾਲ ਆਜ਼ਾਦੀ ਤੋਂ ਪਹਿਲਾਂ ਹੋਣ ਵਾਲਾ ਕਬੱਡੀ ਕੱਪ ਪਿੰਡ ਪੌਰਲਾ ਵਿਖੇ ਅੱਸੀਵਾ ਬਾਬਾ ਲਾਲ ਸਿੰਘ ਸਪੋਰਟਸ ਕਲੱਬ ਦੇ ਵੱਲੋਂ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਜੋ ਕਿ 15, 16, 17 ਅਗਸਤ 2025 ਨੂੰ ਹੋਵੇਗਾ ਜਿਸ ਵਿੱਚ 30, 35, 40, 45, 50, 57, 65 ਅਤੇ ਕਲੱਬਾਂ ਦੇ ਮੈਚ ਕਰਵਾਏ ਜਾਣਗੇ ਇਸਦੇ ਨਾਲ ਹੀ 15 ਅਗਸਤ 2025 ਨੂੰ ਵਾਲੀਬਾਲ ਦੇ ਮੁਕਾਬਲੇ ਵੀ ਕਰਵਾਏ ਜਾਣਗੇ ਅੱਜ ਪਿੰਡ ਪੌਰਲਾ ਵਿਖੇ ਸਮੂਹ ಗ್ರಾಮ ਪੰਚਾਇਤ ਅਤੇ ਸਪੋਰਟਸ ਕਲੱਬ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਇੱਕ ਪੋਸਟਰ ਰਿਲੀਜ਼ ਕੀਤਾ ਗਿਆ ਜਿਸ ਵਿੱਚ ਪੌਰਲੇ ਦੇ ਕਬੱਡੀ ਕੱਪ ਨੂੰ ਲੈ ਕੇ ਚਰਚਾ ਕੀਤੀ ਗਈ ਹੈ ਖੇਡ ਪ੍ਰੇਮੀਆਂ ਨੂੰ ਅਪੀਲ ਕੀਤੀ ਹੈ ਕਿ ਪਿੰਡ ਪੌਰਲਾ ਵਿਖੇ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਪਹੁੰਚਣ ਦੀ ਲੋਕਾਂ ਨੂੰ ਅਪੀਲ ਕੀਤੀ ਤੇ ਵੱਧ ਤੋਂ ਵੱਧ ਲੋਕ ਪਹੁੰਚਣ ਤਾ ਜੋ ਕਬੱਡੀ ਦਾ ਆਨੰਦ ਮਾਨਣ ਅੱਜ ਦਾ ਜੋ ਮਕਸਦ ਹੈ ਇਹ ਪੰਜਾਬ ਪਿੰਡ ਪੌੜੀ ਦੀ ਪਾਵਨ ਪਇਤਾ ਧਰਤੀ ਬਾਬਾ ਲਾਲ ਸਿੰਘ ਜਾਦਗਰੀ ਟੂਰਨਾਮੈਂਟ ਜੋ ਕਿ 80ਵੇਂ ਦਾਖਵੇ ਜਾ ਰਿਹਾ ਹੈ ਉਹਨਾਂ ਦੇ ਜੀਵਨ ਸਮਰਪਿਤ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤੀ ਦਿਵਾਉਣ ਵਾਸਤੇ ਜਿਵੇਂ ਕਿਸੇ ਸ਼ਾਇਰ ਨੇ ਲਿਖਿਆ ਕਿ ਖੇਡਣਾ ਖੇਡ ਇਨਸਾਨ ਦੀ ਸਿਹਤ ਬਣਦੀ ਚੰਗੀ ਸਿਹਤ ਚੰਗਾ ਦਿਮਾਗ ਦਿਮਾਗ ਹੁੰਦਾ ਅਗਰ ਬੈਠੋਗੇ ਹੱਥੇ ਹੱਦ ਰੱਖ ਕੇ ਜੀਵੇਂ ਸੋਤੇ ਭੇਖਾ ਖਰਾਬ ਹੁੰਦਾ ਬੱਚਿਆਂ ਦੇ ਭਵਿੱਖ ਵਾਸਤੇ ਉਹ ਨਸ਼ਾ ਮੁਕਤ ਕਰਨ ਵਾਸਤੇ ਆ 15 16 17 ਤਰੀਕ ਨੂੰ ਅਸੀਮਾ ਸਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੋ ਕਿ ਸਾਰੀ ਕਿ ਪ੍ਰਬੰਧਕ ਕਮੇਟੀ ਹੈ ਨਗਰ ਦੀ ਪੰਚਾਇਤ ਹੈ ਐਸ ਐਮਓ ਕੇ ਅਸੀਮਾ ਟੂਰਨਾਮੈਂਟ ਦਾ ਜੋਸ਼ ਤਿਆਰ ਹੈ ਉਹਦੀ ਅੱਜ ਰੀਜੈਂ ਕੀਤੀ ਜਾ ਰਹੀ ਹੈ ਸਾਨੂੰ ਆਸ ਹੈ ਕਿ ਪ੍ਰਮਾਤਮਾ ਸਾਡੀ ਇਸ ਕੰਮ ਦੇ ਵੀ ਬਹੁਤ ਵੱਡੀ ਸਫਲਤਾ ਬਖਸ਼ਿਸ਼ ਕਰੇਗਾ ਸਾਰੇ ਨੌਜਵਾਨ ਵੀਰਾਂ ਨੂੰ ਪ੍ਰਬੰਧਕ ਬੇਦਾਨ ਨੂੰ ਉਸ ਮੱਤ ਬਖਸ਼ਿਸ਼ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਅੱਜ ਅਸੀਂ ਜੀ ਅਸੀਂ ਮੇ ਟੂਰਨਾਮੈਂਟ ਦਾ ਪੋਸਟਰ ਜਾਰੀ ਕੀਤਾ ਅਸਥਿਹਾਰ ਜਾਰੀ ਕੀਤਾ ਤੇ ਦਲਵੀਰ ਸਿੰਘ ਸਵੇਚ ਉਹਨਾਂ ਨੂੰ ਸੱਦਿਆ ਸੀਗਾ ਅਸੀਂ ਤੇ ਉਹ ਨਾਲ ਸੀ ਸਾਡੇ ਉਹਨਾਂ ਨੇ ਤੇ ਪ੍ਰਬੰਧਕ ਕਮੇਟੀ ਨਾਲ ਗram ਪੰਚਾਇਤ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਪੋਸਟਰ ਜਾਰੀ ਕੀਤਾ ਗਿਆ ਤੇ ਇਹ 80ਵਾਂ ਟੂਰਨਾਮੈਂਟ ਆਜ਼ਾਦੀ ਤੋਂ ਪਹਿਲਾ ਦਾ ਟੂਰਨਾਮੈਂਟ ਆ ਇਹ ਤੇ ਇੱਕ ਸਾਡਾ ਕਰੋਨਾ ਵੇਲੇ ਮਿਸ ਹੋ ਗਿਆ ਸੀ ਤਾਂ ਉਹ ਵਿੱਚ ਜੋੜੀ ਦਾ 81ਵਾਂ ਤੇ ਇਸ ਕਰਕੇ ਅਸੀਂ ਇਹ ਟੂਰਨਾਮੈਂਟ ਬਾਬਾ ਲਾਸ਼ੀ ਦੀ ਯਾਦਗਾਰੀ ਦੇ ਵਿੱਚ ਕਰਾਉਨੇ ਆ ਤੇ 80ਵਾਂ ਟੂਰਨਾਮੈਂਟ ਵੀ ਅਸੀਂ ਇਹ ਨਸ਼ਿਆਂ ਤੋਂ ਵੀ ਮੁੰਡੇ ਨੌਜਵਾਨ ਬਚਣ ਇਸ ਕਰਕੇ ਸਾਡੇ ਪਿੰਡ ਵੱਲੋਂ ਉਪਰਾਲਾ ਕੀਤਾ ਜਾਂਦਾ ਤੇ ਵਾਹਿਗੁਰੂ ਜੀ ਖਾਲਸਾ ਵਾਹਿ